ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਹੈਗੀ ਦੀਵਾਲੀ ਤੇ ਆਪਾਂ ਆ ਗਏ ਕੋਠੇ ਤੇ ਮਾਹੌਲ ਚਾਲ ਵੇਖਣ। ਲੜੀਆਂ ਲੋਕਾਂ ਨੇ ਪਾਈਆਂ ਸਾਰਿਆਂ ਨੇ ਤੇ ਆਪਾਂ ਵੀ ਲੜੀਆਂ ਪਾਈਆਂ। ਆਪਾਂ ਪਰ ਵੱਖਰੇ ਤਰੀਕੇ ਦੀਆਂ ਪਾਈਆਂ ਲੜੀਆਂ। ਚੈੱਕ ਕਰੋ ਤੁਸੀਂ। ਆਪਾਂ ਇਹੋ ਹੀ ਲੜੀ ਪਾਈ ਦੀ ਹਰ ਵਾਰੀ ਬਲਬਾਂ ਦੀ। ਤੇ ਕੋਠੇ ਤੇ ਪੋਚਾ ਫੇਰਿਆ, ਨਾਲੇ ਸਫਾਈ ਕੀਤੀ ਪੂਰੀ, ਖਲਾਰਾ ਚੁੱਕ ਕੇ ਇੱਥੇ ਰੱਖਤਾ ਉੱਤੇ। ਪਿੰਜਰੇ ਸਾਰੇ ਉੱਤੇ ਹੀ ਆ, ਛੜੀਆਂ ਉਹ ਪਈਆਂ ਪਰਾਂ ਤੇ ਜਾਨਵਰ ਹਲੇ ਛੱਡੇ ਨਹੀਂ ਆਪਾਂ। ਕਰਾਈਏ ਸ਼ੌਂਕ ਤੁਹਾਨੂੰ, ਆਜੋ ਜਾਨਵਰਾਂ ਦਾ ਸ਼ੌਂਕ ਕਰਾਉਂਦੇ, ਆਜੋ ਕਰੋ ਸ਼ੌਂਕ। ਅੱਜ ਤੁਹਾਨੂੰ ਚੈੱਕ ਕਰਾਉਂਦੇ ਕੱਲਾ ਕੱਲਾ ਜਾਨਵਰ। ਪਹਿਲਾਂ ਤੁਹਾਨੂੰ ਆ ਲਾਲ ਪੱਠਾ ਦਿਖਾਈਏ, ਆਹ ਵਾਲਾ, ਆਹ ਵਾਲਾ। ਇਹ ਦੱਸੋ ਕਿਹੜੀ ਨਸਲ ਚੋਂ ਆ? ਆ ਜਾ, ਤੁਹਾਨੂੰ ਜਾਨਵਰ ਦਿਖਾਈਏ ਪਹਿਲਾਂ ਕਿਹੜੀ ਨਸਲ ਚੋਂ ਆਲਾ ਲਾਲ ਰਤਾ। ਪੰਜੇ ਚੈੱਕ ਕਰੋ ਇਹਦੇ, ਨੌਂਦਰਾਂ ਚੈੱਕ ਕਰੋ ਕਿੱਡੀਆਂ ਲੰਮੀਆਂ। ਦੱਸੋ ਵੀ ਚੰਗਾ ਤੇ ਮਾੜਾ ਹੈ। ਲਾਲ ਰਤਾ ਹੈ। ਇੱਕ ਹੋਰ ਆਪਣਾ ਕੱਕਾ ਬੱਚਾ ਹੈਗਾ, ਕੱਕਾ ਬੱਚਾ ਵੀ ਹੈਗਾ ਇੱਕ ਘਰ ਦਾ। ਇਹ ਵੀ ਇਹ ਚਿੱਟੀਆਂ ਦੇ ਵੀ ਜ਼ਹਿਰ ਬਾਜ ਹੋਇਆ ਇਹਦੇ ਪਰ। ਸਾਰਿਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ। ਆਹ ਕਾਲ ਪੱਲਾ ਬੱਚਾ ਬਹੁਤ ਉੱਡਦਾ ਵੀ, ਕਾਲੀਆਂ ਨੰਦਰਾਂ ਦਾ ਇਹ, ਚਿੱਟੀ ਅੱਖ ਦਾ।
ਆ ਚੈੱਕ ਕਰੋ, ਗਰਮ ਬਹੁਤ ਜ਼ਿਆਦਾ, ਜਾਨ ਚ ਬਹੁਤ। ਇਹ ਵੀ ਇਹ ਵੀ ਚੰਗਾ ਉੱਡਿਆ, ਝਾੜੇ ਪਿਆ ਹੁਣ, ਦਾ ਪਰ ਸਾਫ ਕਰਨ ਵਾਲਾ ਇਹ ਵੀ। ਆ ਤੁਹਾਨੂੰ ਡੱਬਾ ਦਿਖਾਉਂਦੇ ਆ। ਇਹ ਚੈੱਕ ਕਰੋ ਨਸਲ ਵੀ, ਨੌਂਦਰਾਂ ਚੈੱਕ ਕਰੋ ਇਹਦੀਆਂ। ਭੈਣ ਚੋਦ ਚੰਗਾ ਤੇ ਮਾੜਾ ਏ। ਕੱਲਾ ਕੱਲਾ ਜਾਨਵਰ ਦਿਖਾਉਂਦੇ ਤੁਹਾਨੂੰ ਅੱਜ। ਆ ਫੜਿਆ ਇਹ ਕੱਕਾ ਡੱਬਾ ਆ, ਬੱਚਾ ਗਿੱਜ ਗਿਆ ਵੀ। ਚੰਗਾ ਹੈ, ਬਹੁਤ ਫਿਰਿਆ, ਚੰਗਾ ਫਿਰਦਾ ਵੀ ਬੱਚਾ, ਝਾੜੇ ਪਿਆ ਵੀ, ਦਾ ਪਰ ਸਾਫ ਕਰਨ ਵਾਲਾ ਵੀ ਹਲੇ। ਆ ਵੀ ਕਾਲ ਪੱਲੀ ਫੜੀ ਸੀ, ਇਹ ਵੀ ਗਿੱਜ ਗਈ ਆ। ਤੇ ਆ ਵੀ ਬੱਚਾ ਫੜਿਆ ਸੀ ਆਪਾਂ ਖੱਟੇ ਮੋਢੇ ਜਿਹੇ ਦੇ। ਆ ਘਰ ਦਾ ਬੱਚਾ, ਕਾਲਾ ਚੀਨਾ ਬੱਚਾ, ਇਹ ਵੀ ਬਹੁਤ ਉੱਡਦਾ। ਇਹ ਵੀ ਬਹੁਤ ਉੱਡਦਾ, ਪੀਲੀਆਂ ਅੱਖਾਂ ਦਾ ਇਹ, ਗਰਮ ਬਹੁਤ ਇਹ ਵੀ। ਆ ਵੀ ਫੜੀ ਲਾਲ ਚੀਨੀ, ਗਿੱਜ ਗਈ ਇਹ ਵੀ ਆਪਣੇ। ਇਹ ਵੀ ਗਿੱਜ ਗਈ ਆਪਣੇ ਲਾਲ ਚੀਨੀ। ਸਾਰੇ ਆ ਗਿੱਜੇ ਆਪਣੇ ਟੋਟਲ ਬੱਚੇ ਘਰ ਦੇ। ਬਹੁਤ ਗਰਮ ਮਸਾਲੇ ਲੜਦੇ ਵੇਖੋ। ਬਾਕੀ ਆਪਣੇ ਇੱਧਰ ਵੱਡੇ ਜਾਨਵਰ ਆ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ।